ਗਿਆ ਉੱਠ ਕੇ ਲੜ ਪਏ, ਹੁਣ ਪੰਜਾਬ ਤਾਂ ਮਰ ਰਿਹਾ। ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ, ਲੋਕੋ ਇਹ ਮਸਲਾ ਜ਼ਮੀਨਾਂ ਨਾਲੋਂ ਵੀ ਗੰਭੀਰ ਹੈ, ਇਹ ਮਸਲਾ ਹੋਰ ਸਾਰੇ ਕੰਮਾਂ ਨਾਲੋਂ ਗੰਭੀਰ ਹੈ। ਜਿੱਥੇ ਅਸੀਂ ਉੱਠ ਕੇ ਧਰਨੇ ਲਾਉਂਦੇ ਹਾਂ, ਇਹ ਪਾਣੀ ਦਾ ਮਸਲਾ, ਪਾਣੀ ਬਿਨਾਂ ਜੀਵਨ ਨਹੀਂ।
ਪਾਣੀ ਦੀ ਗੱਲ ਕੀਤੀ ਹੈ, ਕੈਂਸਰ ਦੀ ਗੱਲ ਕੀਤੀ, ਬਿਮਾਰੀ ਦੀ ਕੀਤੀ, ਸ਼ੁਕਰਾਣੂ ਦੀ ਗੱਲ ਕੀਤੀ ਹੈ, ਵੱਡਾ ਪਰਿੰਦਾ ਤੁਸੀਂ ਇਕੱਠਾ ਕਰ ਲਿਆ। ਤੁਹਾਨੂੰ ਨਹੀਂ ਲੱਗਦਾ ਵੀ ਸਰ ਜਿਹੜੀ ਜ਼ਿੰਮੇਵਾਰੀ ਤੁਸੀਂ ਚੱਕਣ ਨੂੰ ਫਿਰਦੇ ਹੋ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ?
ਅਸੀਂ ਤਾਂ ਵੀਰੇ ਹਰ ਇੱਕ ਥਾਂ ਹੀ ਜ਼ਿੰਮੇਵਾਰੀ ਚੱਕੀ ਫਿਰਦੇ ਹਾਂ। ਕਿੱਥੇ ਕਿੱਥੇ ਦੇਖ ਲਓ, ਕਦੇ ਦਰਖਤ ਕੱਟੇ ਜਾਂਦੇ ਉੱਥੇ ਵੀ ਜਾ ਕੇ ਲੜਦੇ ਹਾਂ, ਬੋਲੀ ਵਾਲਾ ਮਸਲਾ ਉੱਠਦਾ ਉੱਥੇ ਵੀ ਲੜਦੇ ਹਾਂ, ਕਿਸਾਨੀ ਦੇ ਮਸਲੇ ਉੱਠਦੇ ਨੇ, ਮਜ਼ਦੂਰਾਂ ਦੇ ਮਸਲੇ ਉੱਠਦੇ ਨੇ, ਪਾਣੀਆਂ ਦੇ ਮਸਲੇ ਉੱਠਦੇ ਨੇ, ਹਰ ਥਾਂ ਜਾ ਕੇ ਲੜਦੇ ਹਾਂ ਅਸੀਂ ਤਾਂ ਭਰਾਵਾ। ਪੱਪੀ ਹੋ ਗਿਆ ਇਹਨਾਂ ਦਾ, ਦੂਜਾ ਹੋ ਗਿਆ ਆਪਣਾ ਬੱਗਾ ਹੋ ਗਿਆ, ਤੇ ਇੱਕ ਇਹਨਾਂ ਦਾ ਹੋਰ ਆ ਕੀ ਨਾਂ ਉਹਦਾ, ਗੋਗੀ ਹੋ ਗਿਆ। ਇਹ ਸ਼ਰੇਆਮ ਇੱਥੋਂ ਡਾਈਂਗ ਫੈਕਟਰੀਆਂ ਦੇ ਮਾਲਕਾਂ ਦੀ ਮੀਟਿੰਗ ਕਰਾ ਰਹੇ ਡੀਸੀ ਦੇ ਨਾਲ। ਆ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹ ਦੇਖੋ ਨਾ, ਇੱਕ ਥਾਂ ਤੋਂ ਥੋੜ੍ਹੀ ਜਮਾਲਪੁਰ, ਬਲੀਪੁਰ, ਗੌਂਸਪੁਰਾ, ਕਿੰਨੇ ਥਾਵਾਂ ਤੋਂ ਪੈ ਰਿਹਾ। ਪਿੱਛੋਂ ਰੰਗ ਹੋਰ ਆ ਸਤਲੁਜ ਦਾ, ਜਦੋਂ ਲੁਧਿਆਣੇ 'ਚ ਵੜਦਾ ਰੰਗ ਹੋਰ ਹੋ ਜਾਂਦਾ। ਸਾਰੀ ਜ਼ਹਿਰ ਹੀ ਇੱਥੇ ਪਾਈ। ਦੂਜਾ ਮੁੱਖ ਮੰਤਰੀ ਉੱਠ ਕੇ ਜਾਂਦਾ ਕਿਸੇ ਸੂਬੇ ਦੇ ਦੌਰੇ ਤੇ ਜਾਂਦਾ, ਉਹ ਕਹਿੰਦੇ ਲਿਆਓ ਜੋ ਤੁਹਾਡਾ ਕਚਰਾ ਗੰਦ ਮੰਦ, ਜੋ ਤੁਹਾਡਾ ਕੂੜਾ ਕਰਕਟ ਜ਼ਹਿਰ ਆ, ਉਹ ਸਾਨੂੰ ਦਿਓ, ਅਸੀਂ ਪੰਜਾਬ ਲੈ ਜਾਂਦੇ ਹਾਂ। ਆਹ ਸਾਡੇ ਮੁੱਖ ਮੰਤਰੀਆਂ ਦੇ ਹਾਲਾਤ ਨੇ। ਚੌਵੀ ਅਗਸਤ ਨੂੰ ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ, ਬਾਲਾ ਜੀ ਚੌਂਕ ਤੱਕ ਲੋਕਾਂ ਨੂੰ ਅਪੀਲ ਹੈ, ਵੱਡਾ ਰੋਹ ਮਾਰਚ ਰੱਖਿਆ ਗਿਆ। ਪੰਦਰਾਂ ਸਤੰਬਰ ਤੱਕ ਬੰਨ ਮਾਰਨ ਦਾ ਅਲਟੀਮੇਟਮ ਆ। ਮੇਰਾ ਵੀਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਰੱਬ ਦਾ ਵਾਸਤਾ, ਇਹ ਤੁਹਾਡੀਆਂ ਨਸਲਾਂ ਦਾ, ਤੁਹਾਡੀ ਜ਼ਿੰਦਗੀ ਦਾ ਸਵਾਲ ਆ, ਤੁਸੀਂ ਬਚਣਾ ਨਹੀਂ।
ਗੁਰਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਗੁਰਬਾਣੀ ਦੇ ਵਿੱਚ। ਪੰਜਾਂ ਦਰਿਆਵਾਂ ਦੀ ਧਰਤੀ ਪਾਣੀ ਨੂੰ, ਪਰ ਅੱਜ ਕੱਲ੍ਹ ਗੰਦਾ ਪਾਣੀ ਜਿਹੜਾ ਪੰਜਾਬ ਦੇ ਵਿੱਚ ਵੱਧਦਾ ਹੀ ਜਾ ਰਿਹਾ। ਗੱਲ ਕਰਾਂਗੇ ਬੁੱਢੇ ਦਰਿਆ ਦੇ। ਕਿਸੇ ਵੇਲੇ ਬੁੱਢਾ ਦਰਿਆ ਜਿਹੜਾ ਲੋਕ ਨਹਾਉਂਦੇ ਹੁੰਦੇ ਸੀਗੇ, ਉੱਥੇ ਮੱਛੀਆਂ ਤੈਰਦੀਆਂ ਹੁੰਦੀਆਂ ਸੀਗੀਆਂ, ਪਰ ਅੱਜ ਗੰਦੇ ਨਾਲੇ ਦੇ ਵਿੱਚ ਰੂਪ ਧਾਰਨ ਕਰ ਚੁੱਕਿਆ। ਜਦ ਸਿਆਸਤ ਬੁੱਢੇ ਨਾਲੇ ਤੋਂ ਸ਼ੁਰੂ ਹੁੰਦੀ ਹੈ, ਜਦੋਂ ਲੁਧਿਆਣੇ ਦੀ ਸਿਆਸਤ ਹੁੰਦੀ ਹੈ ਤਾਂ ਬੁੱਢੇ ਨਾਲੇ ਤੇ ਖਤਮ ਹੁੰਦੀ ਹੈ। ਖਤਮ ਹੋਣ ਦਾ ਸਾਰ ਹੀ ਨਹੀਂ ਲੈਂਦਾ। ਸਾਡੇ ਨਾਲ ਨੇ ਲੱਖਾ ਸਿਧਾਣਾ, ਜੋ ਪਾਣੀ ਨੂੰ ਲੈ ਕੇ ਬੜੇ ਹੀ ਚਿੰਤਤ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ ਕਿ ਅਜਿਹਾ ਕਾਰਨ ਬਣ ਗਿਆ ਕਿ ਲੁਧਿਆਣਾ ਦੇ ਵਿੱਚ ਬੁੱਢਾ ਦਰਿਆ ਦੇ ਵਿੱਚ ਇੱਕ ਵੱਡੀ ਪਹਿਲ, ਇੱਕ ਵੱਡਾ ਅਨੋਖਾ ਪ੍ਰਦਰਸ਼ਨ ਕਹਿ ਸਕਦੇ ਹਾਂ, ਇੱਕ ਰੋਸ ਮਾਰਚ ਰੋਹ ਕਰਨ ਜਾ ਰਹੇ ਨੇ। ਲੱਖਾ ਸਿਧਾਣਾ ਸਾਡੇ ਨਾਲ ਨੇ। ਲੱਖੇ ਬਾਈ,
ਆਪਾਂ ਕੀ ਕਰਨਾ?
ਮੈਂ ਕਿਹਾ ਜੀ ਪਹਿਲੇ ਵੀਡੀਓ ਬਣਾ ਕੇ ਸਾਨੂੰ ਭੇਜੋ ਇੱਕ ਵਾਰੀ, ਅਸੀਂ ਦੇਖੀਏ ਸਹੀ ਨਾ ਕੀ ਚੱਲ ਕੀ ਰਿਹਾ।
ਸੋ ਲੱਖੇ ਬਾਈ ਗੱਲਬਾਤ ਕਰ ਰਹੇ ਨੇ। ਲੱਖੇ ਬਾਈ, ਕੀ ਲੋੜ ਪੈ ਗਈ ਜਿਹੜਾ ਲੁਧਿਆਣੇ ਦੇ ਵਿੱਚ ਰੋਹ ਕਰਨਾ ਪੈ ਗਿਆ?
ਮਰਨ ਨਾਲੋਂ ਚੰਗੇ ਉੱਠ ਕੇ ਲੜ ਪਏ, ਹੁਣ ਪੰਜਾਬ ਤਾਂ ਮਰ ਰਿਹਾ।
ਚਾਰ ਚੁਫੇਰੋਂ ਮਰ ਰਿਹਾ ਪੰਜਾਬ, ਚਿੱਟਿਆਂ ਨਾਲ, ਨਸ਼ਿਆਂ ਨਾਲ, ਪ੍ਰਵਾਸ ਨਾਲ। ਤੇ ਸਭ ਤੋਂ ਵੱਡੀ ਜ਼ਹਿਰ ਜਿਹੜੀ ਸਾਨੂੰ ਦਰਿਆਵਾਂ 'ਚ ਸਾਡੇ ਘੋਲਤੀ ਇਹਨਾਂ ਨੇ ਤੇ ਧਰਤੀ ਹੇਠਾਂ ਪਾਤੀ ਪੱਤਣਾਂ 'ਚ। ਪਿਛਲੇ ਚਾਲੀ ਸਾਲ ਤੋਂ ਸਾਨੂੰ ਜ਼ਹਿਰਾਂ ਵਾਲਾ ਕੈਮੀਕਲ ਜਿਹਨੇ ਪਿਆ ਕੇ ਤੇ ਸਾਡੇ ਆਉਣ ਵਾਲੀਆਂ ਨਸਲਾਂ ਵੀ ਇੱਥੇ ਪੈਦਾ ਹੋਣੋਂ ਹਟ ਜਾਣਗੀਆਂ, ਸ਼ੁਕਰਾਣੂ ਬੱਚੇ ਪੈਦਾ ਕਰਨ ਵਾਲੇ ਸਾਡੇ 'ਚ ਘਟ ਰਹੇ ਨੇ, ਕਾਲੀ ਪੀਲੀਏ ਹੋ ਰਹੇ ਨੇ, ਟੀ ਸ਼ੂਗਰ, ਕੈਂਸਰ, ਹੱਡੀਆਂ ਦੇ, ਚਮੜੀ ਦੇ ਰੋਗ, ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ। ਉਹ ਜਿਹੜਾ ਸਾਰਾ ਬੁੱਢਾ ਦਰਿਆ ਦੀ ਜ਼ਹਿਰ ਸਤਲੁਜ ਪੈ ਰਹੀ ਹੈ, ਹਜ਼ਾਰਾਂ ਡਾਈਂਗ ਫੈਕਟਰੀਆਂ ਜ਼ਹਿਰਾਂ ਪਾ ਰਹੀਆਂ ਨੇ, ਧਰਤੀ ਹੇਠਾਂ ਵੀ ਬੋਰ ਕਰਕੇ ਪਾ ਰਹੇ ਨੇ। ਤੇ ਆਹ ਦੇਖੋ ਨਾ, ਆਹ ਦੇਖੋ, ਆਹ ਦੇਖੋ, ਇਹ ਆਪਣੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਜਿਹੜੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਰਹੇ ਤੇ ਅੱਜ ਕੱਲ੍ਹ
ਪ੍ਰਦੂਸ਼ਣ ਕੰਟਰੋਲ ਬੋਰਡ ਕੀ ਕਰ ਰਿਹਾ ਜੀ? ਕਿਉਂ ਨਹੀਂ ਛਾਪੇ ਮਾਰਦਾ? ਕਿੰਨੀਆਂ ਫੈਕਟਰੀਆਂ ਨੇ, ਜਿਹੜੀ ਮਰਜ਼ੀ ਫੈਕਟਰੀ ਜਾਓ, ਉਹਨਾਂ ਨੇ ਬੋਰ ਕਰ ਰੱਖੇ ਨੇ ਅੰਦਰ ਗੁਪਤ, ਸਾਰੇ ਪਾਣੀ ਥੱਲੇ ਸੁੱਟੀ ਜਾਂਦੇ ਨੇ। ਜਿੱਦੇ ਜਿੱਦੇ ਛਾਪਾ ਮਾਰਨ ਆਉਂਦੇ ਨੇ, ਦੋ ਦਿਨ ਪਹਿਲਾਂ ਛਾਪੇ ਮਾਰਨ ਵਾਲੇ ਦੱਸ ਦਿੰਦੇ ਨੇ ਕਿ ਅਸੀਂ ਆਵਾਂਗੇ, ਕਾਰਵਾਈ ਠੀਕ ਕਰ ਲਿਓ, ਕਰ ਲਿਆ ਠੀਕ।
ਆਹ ਲਓ ਜੀ, ਇਹ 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 ਪੰਜਾਬ ਦੇ ਅੱਜ ਕੱਲ੍ਹ ਮੁੱਖ ਮੰਤਰੀ ਬਣੇ ਹੋਏ ਨੇ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਬੋਰ ਕਰਕੇ ਫੈਕਟਰੀਆਂ ਪਾਣੀ ਜ਼ਹਿਰਾਂ ਥੱਲੇ ਪਾ ਰਹੀਆਂ। ਅੱਜ ਆਪਦੇ ਵਾਰੀ ਕਿਉਂ ਬੁੱਲ ਸਿਉਂਤੇ ਗਏ, ਕਿਉਂ ਘੁੰਗਣੀਆਂ ਪੈ ਗਈਆਂ, ਕਿਉਂ ਅੱਖਾਂ ਬੰਦ ਕਰ ਲਈਆਂ, ਕਿਉਂ ਕੰਨ ਬੋਲੇ ਕਰ ਲਏ, ਕਿਉਂ ਨਹੀਂ ਕਾਰਵਾਈ ਕਰਦੇ? ਅੱਜ ਐਨਜੀਟੀ ਦੀ ਟੀਮ ਨੇ ਆਉਣਾ ਸੀਗਾ, ਆਹ ਹਫ਼ਤਾ ਪਹਿਲਾਂ ਨੂੰ ਪਤਾ ਲੱਗ ਗਿਆ, ਇਹਨਾਂ ਨੇ ਫੈਕਟਰੀਆਂ ਡਾਈਂਗ ਬੰਦ ਕਰਾਤੀਆਂ ਵੀ ਸੈਂਪਲ ਭਰੇ ਜਾਣਗੇ ਪਾਣੀ ਦੇ। ਸੋ
ਲੱਖਾ ਬਾਈ, ਤੁਸੀਂ ਤੁਸੀਂ ਲੱਖਾ ਬਾਈ ਤੁਸੀਂ ਪਾਣੀ ਦੀ ਗੱਲ ਕੀਤੀ ਹੈ, ਕੈਂਸਰ ਦੀ ਗੱਲ ਕੀਤੀ, ਬਿਮਾਰੀ ਦੀ ਕੀਤੀ, ਸ਼ੁਕਰਾਣੂ ਦੀ ਗੱਲ ਕੀਤੀ ਹੈ, ਵੱਡਾ ਪਰਿੰਦਾ ਤੁਸੀਂ ਇਕੱਠਾ ਕਰ ਲਿਆ। ਤੁਹਾਨੂੰ ਨਹੀਂ ਲੱਗਦਾ ਵੀ ਸਰ ਜਿਹੜੀ ਜ਼ਿੰਮੇਵਾਰੀ ਤੁਸੀਂ ਚੱਕਣ ਨੂੰ ਫਿਰਦੇ ਹੋ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ?
ਅਸੀਂ ਤਾਂ ਵੀਰੇ ਹਰ ਇੱਕ ਥਾਂ ਹੀ ਜ਼ਿੰਮੇਵਾਰੀ ਚੱਕੀ ਫਿਰਦੇ ਹਾਂ। ਕਿੱਥੇ ਕਿੱਥੇ ਦੇਖ ਲਓ, ਕਦੇ ਦਰਖਤ ਕੱਟੇ ਜਾਂਦੇ ਉੱਥੇ ਵੀ ਜਾ ਕੇ ਲੜਦੇ ਹਾਂ, ਬੋਲੀ ਵਾਲਾ ਮਸਲਾ ਉੱਠਦਾ ਉੱਥੇ ਵੀ ਲੜਦੇ ਹਾਂ, ਕਿਸਾਨੀ ਦੇ ਮਸਲੇ ਉੱਠਦੇ ਨੇ, ਮਜ਼ਦੂਰਾਂ ਦੇ ਮਸਲੇ ਉੱਠਦੇ ਨੇ, ਪਾਣੀਆਂ ਦੇ ਮਸਲੇ ਉੱਠਦੇ ਨੇ, ਹਰ ਥਾਂ ਜਾ ਕੇ ਲੜਦੇ ਹਾਂ ਅਸੀਂ ਤਾਂ ਭਰਾਵਾ। ਜਿਹੜਾ ਕੰਮ ਸਰਕਾਰਾਂ ਦਾ, ਜਿਹੜੀ ਪਹਿਰੇਦਾਰੀ ਸਰਕਾਰ ਨੇ ਕਰਨੀ, ਜਿਹੜੀ ਰਾਖੀ ਸਰਕਾਰ ਨੇ ਕਰਨੀ, ਜਿਹੜਾ ਪੰਜਾਬ ਸਰਕਾਰ ਨੇ ਬਚਾਉਣਾ, ਉਹਦੇ ਲਈ ਲੜ ਤਾਂ ਅਸੀਂ ਉੱਠ ਕੇ ਰਹੇ ਹਾਂ। ਪਰ ਸਾਨੂੰ ਵੀ ਕਿਵੇਂ ਦੱਬਿਆ ਜਾ ਰਿਹਾ। ਆਪ ਖਬਰ ਚੱਲਦੀ ਸੁਣਦੇ ਹੀ ਹੋਵੋਗੇ ਤੁਸੀਂ ਵੀ ਕਿਵੇਂ ਇੱਕ ਟ੍ਰਾਇਲ ਚੱਲ ਰਿਹਾ ਮੀਡੀਆ 'ਚ ਕਿ ਲੱਖੇ ਨੇ ਠੇਕੇਦਾਰਾਂ ਨੂੰ ਧਮਕੀ ਦਿੱਤੀ ਮਚਾਉਣ ਦੀ, ਸਾੜਨ ਦੀ। ਹੁਣ ਐਂ ਨਹੀਂ ਪਤਾ ਵੀ ਇਹ ਦੋ ਸਾਲ ਪਹਿਲਾਂ ਇਹਨੇ ਇਸੇ ਸਰਕਾਰ ਨੇ, ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ 'ਚ N D P S the, I S I ਨਾਲ ਤਾਰਾਂ ਜੋੜਤੀਆਂ, ਲੰਡੇ ਵਰਗਿਆਂ ਨਾਲ ਤਾਰਾਂ ਜੋੜਤੀਆਂ, ਬਾਹਰ ਬੈਠਿਆ ਨਾ ਵੀ ਉਹਨਾਂ ਰਾਹੀਂ ਪਾਕਿਸਤਾਨ ਤੋਂ ਚਿੱਟਾ ਮੰਗਾ ਕੇ ਵੇਚਦਾ। ਜਦੋਂ ਹੀ ਕੋਈ ਮੈਂ ਪੰਜਾਬ ਦੀ ਗੱਲ ਕਰਦਾ, ਕੋਈ ਅੰਦੋਲਨ ਭਖਦਾ, ਮੈਂ ਅਸੀਂ ਲੋਕਾਂ ਨੂੰ ਲਾਮਬੰਦ ਕਰਦੇ ਆ, ਉਹਦੀ ਨਾ ਕੋਈ ਨਾ ਕੋਈ ਇਹੋ ਜਿਹਾ ਸਾਜ਼ਿਸ਼ ਜਿਹੜੀ ਉਹ ਰਚਦੇ ਆ। ਹੁਣ ਨਵੀਂ ਇਹਨਾਂ ਨੇ ਸਾਜ਼ਿਸ਼ ਰਚੀ ਆ ਕਿ ਇਹਨੂੰ ਬੁੱਢੇ ਦਰਿਆ ਦਾ ਇੱਕ ਬਹੁਤ ਵੱਡਾ ਅੰਦੋਲਨ ਭਖਣ ਜਾ ਰਿਹਾ, ਕਿਉਂਕਿ ਲੋਕ ਜਾਗ ਰਹੇ ਨੇ ਵੀ ਸਾਨੂੰ ਜ਼ਹਿਰਾਂ ਦੇ ਕੇ ਮਾਰਿਆ ਜਾ ਰਿਹਾ। ਹੁਣ ਇਹ ਸੋਚ ਰਿਹਾ ਵੀ ਜਿਹੜੇ ਅੱਗੇ ਲੱਗੇ ਹੋਏ ਬੰਦੇ ਦੱਬਣੇ ਕਿਵੇਂ ਆ।
ਹੁਣ ਉਹ ਮੈਨੂੰ ਇਸ ਇੱਕ ਆ ਨਵੀਂ ਕਹਾਣੀ ਦੇ ਵਿੱਚ ਮੜਨ ਨੂੰ ਫਿਰਦੇ ਆ। ਪਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਉਹ ਲੋਕੋ, ਇਹ ਮਸਲਾ ਜ਼ਮੀਨਾਂ ਨਾਲੋਂ ਵੀ ਗੰਭੀਰ ਹੈ, ਇਹ ਮਸਲਾ ਹੋਰ ਸਾਰੇ ਕੰਮਾਂ ਨਾਲੋਂ ਗੰਭੀਰ ਹੈ। ਇੱਥੇ ਅਸੀਂ ਉੱਠ ਕੇ ਧਰਨੇ ਲਾਉਂਦੇ ਆ, ਇਹ ਪਾਣੀ ਦਾ ਮਸਲਾ, ਪਾਣੀ ਬਿਨਾਂ ਜੀਵਨ ਨਹੀਂ। ਜੇ ਪਾਣੀ ਦੇ ਰੂਪ ਤੁਹਾਨੂੰ ਜ਼ਹਿਰਾਂ ਪਾਈਆਂ ਜਾ ਰਹੀਆਂ, ਤੁਸੀਂ ਬਚੋਗੇ ਕਿਵੇਂ? ਤੁਹਾਡੇ ਜਵਾਕ ਕਿਵੇਂ ਬਚਣਗੇ?
ਬਾਈ, ਤੁਸੀਂ ਬੁੱਢਾ ਦਰਿਆ ਜਿਹੜਾ ਬਹੁਤ ਵੱਡਾ ਦਰਿਆ ਵਾ, ਕਾਫੀ ਕਿੱਥੋਂ ਤੋਂ ਕਿਤੇ ਨਿਕਲ ਪਾਕਿਸਤਾਨ ਨੂੰ ਆਉਂਦਾ, ਅੱਗੇ ਕਿਤੋਂ ਨਾ ਕਿਤੇ ਫਿਰੋਜ਼ਪੁਰ ਕਿਤੇ ਗੱਲ, ਤੁਸੀਂ ਲੁਧਿਆਣਾ ਹੀ ਕਿਉਂ ਚੁਣਿਆ?
ਲੁਧਿਆਣੋਂ ਪੈਂਦਾ ਨਾ, ਅਸਲ ਤਾਂ ਗੰਦ ਲੁਧਿਆਣੋਂ ਪੈਂਦਾ। ਹਜ਼ਾਰਾਂ ਡਾਈਂਗ ਫੈਕਟਰੀ ਲੁਧਿਆਣੇ 'ਚ ਆ। ਲੁਧਿਆਣੇ ਦਾ ਸੀਵਰੇਜ ਦਾ ਪਾਣੀ, ਡੈਰੀਆਂ ਦਾ ਗੋਹਾ, ਮੂਤ ਪਸ਼ੂਆਂ ਦਾ ਸਾਰਾ ਗੰਦ ਤਾਂ ਲੁਧਿਆਣੇ ਤੋਂ ਪੈ ਰਿਹਾ। ਹੁਣ ਬੁੱਢਾ ਦਰਿਆ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹ ਦੇਖੋ ਨਾ, ਇੱਕ ਥਾਂ ਤੋਂ ਥੋੜ੍ਹੀ ਜਮਾਲਪੁਰ, ਬਲੀਪੁਰ, ਗੌਂਸਪੁਰਾ, ਕਿੰਨੇ ਥਾਵਾਂ ਤੋਂ ਪੈ ਰਿਹਾ। ਪਿੱਛੋਂ ਰੰਗ ਹੋਰ ਆ ਸਤਲੁਜ ਦਾ, ਜਦੋਂ ਲੁਧਿਆਣੇ 'ਚ ਵੜਦਾ ਰੰਗ ਹੋਰ ਹੋ ਜਾਂਦਾ। ਸਾਰੀ ਜ਼ਹਿਰ ਹੀ ਇੱਥੇ ਪਾਈ। ਦੁਨੀਆ ਭਰ ਦੀ ਜਿਹੜੀ ਇੰਡਸਟਰੀ ਦੁਨੀਆ ਭਰ 'ਚ ਬੈਨ ਹੈ ਡਾਈਂਗ ਇੰਡਸਟਰੀ, ਜਿਹੜੀ ਦੱਖਣ 'ਚ ਸਾਊਥ 'ਚ ਬੈਨ ਹੈ, ਹਾਈ ਕੋਰਟਾਂ ਨੇ ਬੰਦ ਕੀਤੀ ਹੋਈ ਹੈ, ਉਹ ਪੰਜਾਬ ਦੀ ਧਰਤੀ ਲੁਧਿਆਣੇ ਤੇ ਲਿਆ ਕੇ ਲਿਆ ਕੇ ਲਾਈ ਗਈ ਹੈ। ਇਸ ਅੱਜ ਦੀ ਨਹੀਂ, ਇਹ ਬਹੁਤ ਸਰਕਾਰਾਂ ਗਈਆਂ ਇੱਥੇ, ਬਾਦਲ ਵੀ ਆਏ ਇੱਥੇ, ਕਾਂਗਰਸੀ ਵੀ ਆਏ ਇੱਥੇ, ਹੁਣ ਆ ਇਨਕਲਾਬੀ ਅਖੌਤੀ ਵੀ ਆਏ ਹੋਏ ਨੇ। ਇਹਨਾਂ ਦਾ ਇੱਥੋਂ ਦਾ ਐਮਐਲਏ ਕੀ ਕਰ ਰਹੇ ਨੇ? ਭੋਲੇ ਵਰਗੇ ਆ, ਭੋਲਾ ਨਹੀਂ, ਭੋਲਾ ਦਾ ਆਪਣਾ ਦੂਜਾ ਹੈਗਾ ਕਮੇਟੀ ਦਾ ਚੇਅਰਮੈਨ ਆ। ਇਹਨਾਂ ਦੇ ਜਿਹੜੇ ਪੱਪੀ ਵਰਗੇ ਆ, ਪੱਪੀ ਹੋ ਗਿਆ ਇਹਨਾਂ ਦਾ, ਦੂਜਾ ਹੋ ਗਿਆ ਆਪਣਾ ਬੱਗਾ ਹੋ ਗਿਆ, ਤੇ ਇੱਕ ਇਹਨਾਂ ਦਾ ਹੋਰ ਆ, ਕੀ ਨਾਂ ਉਹਦਾ, ਗੋਗੀ ਹੋ ਗਿਆ। ਇਹ ਸ਼ਰੇਆਮ ਇੱਥੋਂ ਡਾਈਂਗ ਫੈਕਟਰੀਆਂ ਦੇ ਮਾਲਕਾਂ ਦੀ ਮੀਟਿੰਗ ਕਰਾ ਰਹੇ ਡੀਸੀ ਦੇ ਨਾਲ ਵੀ ਤੁਹਾਡਾ ਕੰਮ ਹੈ, ਤੁਸੀਂ ਬੰਦ ਕਰਨੀ ਹੈ।
ਤੁਸੀਂ ਇੱਕ ਸਵਾਲ, ਬੜਾ ਵੱਡਾ ਸਵਾਲ ਖੜਾ ਕਰ ਕਰ ਰਹੇ ਹੋ ਵਿਧਾਇਕ, ਮੌਜੂਦਾ ਵਿਧਾਇਕਾਂ ਦੇ ਉੱਤੇ।
ਮੈਂ ਕਹਿੰਦਾ ਮੌਜੂਦਾ ਵਿਧਾਇਕ ਛੱਡੋ, ਇੱਥੇ ਦਾ ਐਮਪੀ ਲੁਧਿਆਣੇ ਦਾ ਰਾਜਾ ਵੜਿੰਗ ਸ਼ਰੇਆਮ ਪਾਰਲੀਮੈਂਟ ਜਾ ਕੇ ਡਾਈਂਗ ਫੈਕਟਰੀਆਂ ਦੇ ਹੱਕ 'ਚ ਬੋਲਦਾ ਕਿ ਲੁਧਿਆਣੇ 'ਚ ਡਾਈਂਗ ਫੈਕਟਰੀਆਂ ਬੰਦ ਹੋ ਰਹੀਆਂ। ਯਾਰ, ਜਿਹੜਾ ਬੰਦਾ ਵੀ ਇਹ ਕਹਿੰਦਾ ਅਸੀਂ ਗਲਤ ਆ, ਅਸੀਂ ਫੈਕਟਰੀਆਂ ਦੇ ਖਿਲਾਫ ਆ, ਪ੍ਰਚਾਰ ਕਰਦੇ ਆ। ਕੀ ਯੂਰਪ ਫੈਕਟਰੀਆਂ ਦੇ ਖਿਲਾਫ ਹੈ? ਯੂਰਪ 'ਚ ਫੈਕਟਰੀਆਂ ਨਹੀਂ? ਕੀ ਅਮਰੀਕਾ 'ਚ ਫੈਕਟਰੀਆਂ ਨਹੀਂ? ਕੀ ਦੱਖਣ 'ਚ ਫੈਕਟਰੀਆਂ ਨਹੀਂ? ਭਾਰਤ 'ਚ ਕਿਤੇ ਹੋਰ ਫੈਕਟਰੀਆਂ ਨਹੀਂ? ਹੈਗੀਆਂ ਨੇ, ਪਰ ਆ ਨਹੀਂ ਜੋ ਜ਼ਹਿਰਾਂ ਦਿੰਦੀਆਂ ਨੇ, ਜੋ ਸਾਡੀਆਂ ਨਸਲਾਂ ਤਬਾਹ ਕਰਦੀਆਂ ਨੇ, ਜਿਹਨੂੰ ਤੁਹਾਨੂੰ ਅੱਤਵਾਦ ਨਾਲ ਮਾਰਦੀਆਂ ਨੇ। ਇਹ ਨਹੀਂ ਆ, ਇਹ ਬੰਦ ਨੇ ਪੂਰੀ ਦੁਨੀਆ 'ਚ, ਇਕੱਲੇ ਪੰਜਾਬ 'ਚ ਹੀ ਮਿਲਣਗੀਆਂ ਤੁਹਾਨੂੰ। ਜਿਹੜਾ ਮੁੱਖ ਮੰਤਰੀ ਉੱਠ ਕੇ ਜਾਂਦਾ ਕਿਸੇ ਸੂਬੇ ਦੇ ਦੌਰੇ ਤੇ ਜਾਂਦਾ, ਉਹ ਕਹਿੰਦੇ ਲਿਆਓ ਜੋ ਤੁਹਾਡਾ ਕਚਰਾ ਗੰਦ ਮੰਦ, ਜੋ ਤੁਹਾਡਾ ਕੂੜਾ ਕਰਕਟ ਜ਼ਹਿਰ ਆ, ਉਹ ਸਾਨੂੰ ਦਿਓ, ਅਸੀਂ ਪੰਜਾਬ ਲੈ ਜਾਂਦੇ ਹਾਂ। ਆਹ ਸਾਡੇ ਮੁੱਖ ਮੰਤਰੀਆਂ ਦੇ ਹਾਲਾਤ ਨੇ। ਕੋਈ ਮੁੱਖ ਮੰਤਰੀ ਜਾਂਦਾ ਕਿਸੇ ਦੂਜੇ ਸੂਬਿਆਂ 'ਚ ਜਾਂਦਾ, ਕਿਸੇ ਦੂਜੇ ਦੇਸ਼ 'ਚ ਜਾਂਦਾ, ਤਾਂ ਉਹ ਆਪਣੇ ਲੋਕਾਂ ਦੀ ਬਿਹਤਰੀ ਲਈ ਕੋਈ ਚੰਗੇ ਪ੍ਰੋਜੈਕਟ ਲੈ ਕੇ ਆਉਂਦਾ।
ਪਰ ਦੇਖਿਆ ਜਾ
ਸਾਡੇ ਵਾਲੇ ਜ਼ਹਿਰਾਂ ਲੈ ਕੇ ਆਉਂਦੇ ਆ ਸਾਨੂੰ ਮਾਰਨ ਦੇ ਲਈ।
ਪਰ ਦੇਖਿਆ ਜਾਵੇ ਸਿਹਤ ਸਹੂਲਤਾਂ ਨੂੰ ਲੈ ਕੇ ਬੜੇ ਵੱਡੇ ਦਾਅਵੇ ਕਰਦੀ ਸਰਕਾਰ, ਚਾਹੇ ਏਮਜ਼ ਵਰਗੇ ਹਸਪੀਟਲ ਕਹਿੰਦੇ ਲੈ ਕੇ ਆਵਾਂਗੇ ਜੀ, ਪੀਜੀ ਵਰਗੇ ਹਸਪੀਟਲ ਲੈ ਕੇ ਆਵਾਂਗੇ, ਆਪਣੇ ਮੁਹੱਲਾ ਕਲੀਨਿਕ ਖੋਲ੍ਹੇ ਨੇ, ਸਿਹਤ ਵਾਸਤੇ ਤਾਂ ਬੜੀ ਵਧੀਆ।
ਮੈਂ ਕਹਿੰਦਾ ਨਹੀਂ ਨਹੀਂ, ਤੁਹਾਨੂੰ ਯਾਰ ਹਸਪਤਾਲਾਂ ਦੀ ਲੋੜ ਕਿਉਂ ਪਈ? ਤੁਸੀਂ ਸਿਹਤਾਂ ਠੀਕ ਕਰ ਦਿਓ, ਲੋੜ ਹੀ ਨਾ, ਬਿਮਾਰੀ ਨਾ ਲੱਗੇ।
ਜੇ ਮੈਂ ਕਹਿੰਦਾ ਖੜ ਜਾਓ ਪੰਜ ਸੱਤ ਸਾਲ, ਅੱਸੀ ਪਰਸੈਂਟ ਲੋਕ ਕੈਂਸਰ ਨਾਲ ਮਰਨਗੇ ਪੰਜਾਬ ਦੇ। ਕਿੰਨੇ ਕੁ ਹਸਪਤਾਲ ਖੋਲ ਦਿਓਗੇ? ਬਿਮਾਰੀ ਦੀ ਜੜ ਨੂੰ ਫੜੋ ਵੀ ਹੁੰਦਾ ਕਿੱਥੋਂ ਆ ਕੈਂਸਰ, ਹੁੰਦਾ ਕਿਉਂ ਆ, ਕਾਲੀ ਪੀਲੀਏ ਹੁੰਦੇ ਕਿਉਂ ਆ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ ਹੁੰਦੇ ਕਿਉਂ? ਪਾਣੀ ਨਾਲ ਹੋ ਰਹੇ ਨੇ। ਦੰਦ ਲੋਕਾਂ ਦੇ ਗਲਣ ਲੱਗ ਗਏ, ਲੋਕ ਗੋਡੇ ਮੋਢੇ ਲੋਕਾਂ ਦੇ ਖੜ ਗਏ, ਕਿਉਂ? ਪਾਣੀ ਹੋ ਯਾਰ, ਪਾਣੀ ਹੋਰ ਕੀ ਹੋਊਗਾ ਨਾ ਸਾਰਾ ਕੁਝ। ਉਹ ਪਾਣੀ ਤੁਸੀਂ ਜ਼ਹਿਰਾਂ ਬੰਦ ਕਰ ਦਿਓ, ਲੋੜ ਹੀ ਨਹੀਂ ਹਸਪਤਾਲਾਂ ਦੀ, ਲੋਕ ਤੰਦਰੁਸਤ ਹੋ ਗਏ, ਕਿਉਂ ਜਾਣਗੇ ਹਸਪਤਾਲ? ਤੁਸੀਂ ਤਾਂ ਇੱਕ ਤਰੀਕੇ ਨਾਲ ਦੂਰੀ ਕਮਾਈ ਇਹਨੂੰ ਕਰਨ ਨੂੰ ਦੇ ਰਹੇ ਹੋ। ਉਧਰੋਂ ਫੈਕਟਰੀਆਂ ਰਾਹੀਂ ਇੰਡਸਟਰੀ ਲਾ ਕੇ ਕਰ ਰਹੇ ਨੇ, ਉਹਦਾ ਹਸਪਤਾਲ ਕਮਾਈ ਕਰ ਰਹੇ ਨੇ।
ਫੈਕਟਰੀਆਂ ਵਾਲੇ ਕਹਿੰਦੇ ਨੇ ਐਸ ਟੀ ਪੀ ਐਲ ਤੇ ਪਲਾਂਟ, ਵਾਟਰ ਪਲਾਂਟ ਸਾਡੇ ਲੱਗੇ ਹੋਏ ਨੇ।
ਮੈਂ ਕਹਿੰਦਾ ਯਾਰ, ਮੈਂ ਵਾਰੀ ਵਾਰੀ ਉੱਥੇ ਹੀ ਗੱਲ ਆਉਂਦੀ ਹੈ। ਉਹ ਮੈਂ ਕੋਈ ਗਲਾਸ ਨਹੀਂ ਕਹਿੰਦਾ, ਕੋਈ ਜੱਗ ਨਹੀਂ ਕਹਿੰਦਾ, ਕੋਈ ਘੁੱਟ ਨਹੀਂ ਕਹਿੰਦਾ, ਬੂੰਦ ਪਾਣੀ ਪੀ ਲਓ। ਕੋਲ ਹੀ ਖੜ ਜੇ ਬੁੱਢੇ ਦਰਿਆ ਦੇ ਆ ਕੇ ਦਿਖਾ ਦਈਏ। ਆਓ, ਪੰਜਾਬ ਦਾ ਮੁੱਖ ਮੰਤਰੀ ਮੇਰਾ ਚੈਲੰਜ ਆ ਵੀ ਆ ਉੱਥੇ ਜਿੱਥੇ ਤੂੰ ਆ ਕੇ ਖੜਦਾ ਕਿ ਰੀਲਾਂ ਪਾਉਂਦਾ ਹੁੰਦਾ ਸੀਗਾ, ਵੀਡੀਓ ਪਾਉਂਦਾ ਸੀ ਵੀ ਆਹ ਦੇਖੋ ਜ਼ਹਿਰ ਦੇ ਕੇ ਲੋਕਾਂ ਨੂੰ ਮਾਰਿਆ, ਆ ਤੂੰ ਉੱਥੇ ਆ, ਆਹ ਦੇਖ ਮੌਕਾ, ਹਾਲਾਤ ਦੇਖ।
ਸੀਚੇ ਵਾਲੇ ਵੀ ਕਹਿੰਦੇ ਕਹਿੰਦੇ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਨੇ, ਵੱਡਾ ਕੰਮ ਕਰ ਰਹੇ, ਪਹਿਲ ਦੇ ਆਧਾਰ ਤੇ ਬੁੱਢਾ ਦਰਿਆ ਦਾ ਕੰਮ ਕੀਤਾ ਜਾ ਰਿਹਾ।
ਮੈਂ ਕਹਿੰਦਾ ਸੀਚੇ ਵਾਲਾ ਦਾ ਮੂੰਹ ਨਹੀਂ ਖੁੱਲਿਆ ਉੱਥੇ ਪਾਰਲੀਮੈਂਟ 'ਚ। ਇਹ ਚੰਗਾ ਸਤਨਾਮ ਸੰਧੂ ਰਹਿ ਗਿਆ, ਚੰਨੀ ਚੰਗਾ ਰਹਿ ਗਿਆ, ਇੱਕ ਹੋਰ ਬੋਲਿਆ ਐਮਪੀ ਉਹੀ ਬੋਲ ਪਏ, ਉਹਦਾ ਜਾ ਕੇ ਹੋਰ ਹੀ ਕੁਝ ਬੋਲੀ ਗਿਆ। ਪਾਣੀ ਡੂੰਘਾ ਹੋ ਤਾਂ ਪਤਾ ਪਾਣੀ ਡੂੰਘਾ ਹੋਈ ਜਾਂਦਾ। ਆਹ ਗੱਲ ਕਿਉਂ ਨਹੀਂ ਬੋਲਿਆ ਵੀ ਬੁੱਢੇ ਦਰਿਆ ਨਾਲ ਸਾਨੂੰ ਮਾਰਿਆ ਜਾ ਰਿਹਾ, ਧਰਤੀ ਹੇਠਾਂ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਜਿਹੜਾ ਕੰਮ ਜਿਹੜਾ ਜਿਹੜੇ ਕੰਮ ਤੇ ਬੰਦਾ ਮਸ਼ਹੂਰ ਹੋਇਆ, ਧਰਤੀ ਹਵਾ ਪਾਣੀ ਵਾਤਾਵਰਨ ਬਚਾਉਣ ਦੀ ਗੱਲ ਕਰਦਾ ਬੰਦਾ, ਉਹ ਅੱਜ ਉੱਥੇ ਚੁੱਪੀ ਕਰ ਜਾਂਦਾ। ਇਸ ਕਰਕੇ ਦੁੱਖ ਆ ਉਹਦੇ ਤੇ। ਦੁੱਖ ਵੀ ਉਸ ਬੰਦੇ ਦੇ ਜ਼ਿਆਦਾ ਹੁੰਦਾ ਜਿਹੜਾ ਬੰਦਾ ਉਸ ਗੱਲ ਨੂੰ ਜ਼ਿਆਦਾ ਉਭਾਰਦਾ ਹੋਵੇ ਤੇ ਚੁੱਪ ਕਰ ਜੇ। ਚੌਵੀ ਅਗਸਤ ਨੂੰ ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ, ਬਾਲਾ ਜੀ ਚੌਂਕ ਤੱਕ ਲੋਕਾਂ ਨੂੰ ਅਪੀਲ ਹੈ, ਵੱਡਾ ਰੋਹ ਮਾਰਚ ਰੱਖਿਆ ਗਿਆ। ਪੰਦਰਾਂ ਸਤੰਬਰ ਤੱਕ ਬੰਨ ਮਾਰਨ ਦਾ ਅਲਟੀਮੇਟਮ ਆ। ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਰੱਬ ਦਾ ਵਾਸਤਾ, ਇਹ ਤੁਹਾਡੀਆਂ ਨਸਲਾਂ ਦਾ, ਤੁਹਾਡੀ ਜ਼ਿੰਦਗੀ ਦਾ ਸਵਾਲ ਆ, ਤੁਸੀਂ ਬਚਣਾ ਨਹੀਂ।
ਲੱਗਦਾ ਵੀ ਪ੍ਰਸ਼ਾਸਨ ਬੰਨ ਲਾਊਗਾ,
ਲੋਕ ਲਹਿਰਾਂ ਅੱਗੇ ਖੜਦਾ ਕੋਈ? ਇਹ ਲੋਕ ਲਹਿਰਾਂ ਬਣ ਗਈਆਂ ਵੱਡੀਆਂ ਵੱਡੀਆਂ ਹਕੂਮਤਾਂ ਗੋਡੇ ਟੇਕ ਦਿੰਦੀਆਂ ਨੇ, ਲਾ ਕੇ ਚੱਕ ਕੇ ਦੇ ਦੇਣ ਅੰਦਰ।
ਕਿਉਂਕਿ ਲੱਖਾ ਸਿਧਾਣਾ ਲੱਖਾ ਸਿਧਾਣਾ ਦੇ ਪਿੱਛੇ ਪਹਿਲੇ ਹੀ ਪੁਲਿਸ ਲੱਗੀ ਹੈ, ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਲੱਗਿਆ, ਪਰਚਾ ਦੇਣ ਨੂੰ ਕਹਿ ਰਹੇ ਫਿਰ ਰਿਹਾ।
ਮੈਂ ਕਹਿੰਦਾ ਲੱਖ ਪਰਚੇ ਦੇਣ ਅੰਦਰ, ਅਸੀਂ ਨਾ ਹੀ ਅੰਦਰ ਜਾਣ ਤੋਂ ਡਰਦੇ ਆ, ਨਾ ਹੀ ਪਰਚਿਆਂ ਤੋਂ ਡਰਦੇ ਆ। ਅੱਜ ਤਾਂ ਇਹ ਇਹ ਤਾਂ ਅਸੀਂ ਅਸੀਂ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਲਈ ਤੁਰੇ ਆ ਯਾਰ। ਜਿਹੜਾ ਕੰਮ ਸਰਕਾਰ ਦਾ ਉਹ ਅਸੀਂ ਕਰਨ ਤੁਰੇ, ਸਾਡੀ ਟੀਮ ਕਰਨ ਤੁਰੀ ਆ। ਆ ਪੇਸ਼ੇ ਤੋਂ ਇਨਸਾਨ ਇੰਜੀਨੀਅਰ ਆ, ਇਹ ਵੀ ਲੱਖ ਡੂਢ ਲੱਖ ਦੋ ਲੱਖ ਤਨਖਾਹ ਲੈ ਕੇ ਟੌਰ ਨਾਲ ਬੈਠਾ ਹੁੰਦਾ, ਕੀ ਲੋੜ ਪਈ ਸੀ? ਡਾਕਟਰ ਆ ਸਾਡੇ ਕੋਲ ਦੰਦਾਂ ਦਾ, ਡਾਕਟਰ ਅਮਨ ਬੈਂਸ, ਆਪਦਾ ਕੰਮ ਚਲਾਉਣਾ ਹਸਪਤਾਲ, ਕੀ ਲੋੜ ਪਈ ਸੀ? ਅਮਿਤੋਜ ਮਾਨ ਸਾਡੇ ਕੋਲ ਫਿਲਮਾਂ ਦਾ ਡਾਇਰੈਕਟਰ ਹੈ, ਐਕਟਰ ਵੀ ਰਿਹਾ, ਉਹਦੀਆਂ ਚੰਗੀਆਂ ਫਿਲਮਾਂ ਉਹ ਕਰ ਰਿਹਾ, ਕਿਉਂ ਛੱਡ ਕੇ ਆਇਆ? ਦਲੇਰ ਸਿੰਘ ਡੋਡ ਵਰਗਿਆਂ ਦਾ ਆਪਣਾ ਕੰਮ ਚੱਲਦਾ, ਲੁੰਬੇ ਵਰਗਿਆਂ ਦਾ ਆਪਣਾ ਕੰਮ ਸੀਗਾ, ਕਿਉਂ ਅਸੀਂ ਛੱਡ ਕੇ ਇੱਧਰ ਨੂੰ ਆਏ ਆ? ਸਾਡਾ ਦਿਮਾਗ ਤਾਂ ਘੁੰਮਿਆ ਨਹੀਂ ਵੀ ਲੜਦੇ ਫਿਰਦੇ ਹਾਂ ਅਸੀਂ। ਇਹ ਕੰਮ ਸਾਡਾ ਕਿ ਸਰਕਾਰਾਂ ਦਾ? ਕੰਮ ਸਰਕਾਰ ਦਾ ਕਰ ਅਸੀਂ ਰਹੇ।
ਲੋਕੀ ਕਹਿੰਦੇ ਵੀ ਲੱਖਾ ਸਿਧਾਣਾ ਸਿਰਫ ਸਿਆਸਤ ਕਰਕੇ ਕਰ ਰਿਹਾ, ਲੋਕੀ ਇਹ ਵੀ ਕਹਿੰਦੇ ਨੇ ਕਈ।
ਉਹ ਤੁਸੀਂ ਸਿਆਸਤੀ ਕਰ ਲਓ, ਆ ਤਾਂ ਜਾਓ, ਤੁਸੀਂ ਕਰ ਲਓ, ਕਿਸੇ ਨੇ ਰੋਕਿਆ?
ਨਾ ਕਰ ਰਿਹਾ, ਹੋਰ ਵੀ ਬੜੇ ਲੋਕ ਕਰ ਰਹੇ।
ਮੈਂ ਕਹਿੰਦਾ ਕਰ ਲਓ, ਆ ਜਾਓ।
ਲੱਖਾ ਸਿਧਾਣੇ ਮੂਹਰੇ ਜ਼ਿਆਦਾ ਪੈਂਦੇ ਨੇ ਨਾ।
ਮੈਂ ਕਹਿੰਦਾ ਕਰ ਲਓ, ਸਿਆਸਤ ਤਾਂ ਕਰੋ, ਕਿਸੇ ਆਓ ਤਾਂ ਸਹੀ, ਮੈਦਾਨ 'ਚ ਤਾਂ ਆਓ, ਕੱਲੀ ਟਿੱਪਣੀ ਲਿਖ ਕੇ।
ਅਸੀਂ ਸਭ ਨੂੰ ਇਨਵਾਈਟ ਕਰਦੇ ਹਾਂ, ਕਾਂਗਰਸ ਵਾਲਿਆਂ ਨੂੰ, ਅਕਾਲੀ ਦਲ ਨੂੰ, ਸਾਰੇ ਆਓ, ਕਿਸਾਨ ਯੂਨੀਅਨ ਵਾਲਿਆਂ ਨੂੰ, ਸਾਰੇ ਆਓ ਭਾਈ। ਕਿਉਂ ਕੱਲਾ ਲੱਖਾ ਕਿਉਂ ਕਰੇ?
ਆਓ।
ਸਾਰੇ ਕਰੋ। ਅਸੀਂ ਵੀ ਲੱਗੇ ਆ, ਬੜੇ ਸਾਲਾਂ ਦੇ ਲੱਗੇ ਆ, ਇਹ ਸਾਡਾ ਸਾਥ ਦੇ ਰਹੇ ਆ, ਸਾਨੂੰ ਬੜੀ ਖੁਸ਼ੀ ਦੇ ਰਹੇ ਆ। ਤੁਸੀਂ ਵੀ ਆਓ, ਸਾਨੂੰ ਹੋਰ ਖੁਸ਼ੀ ਹੋਊਗੀ। ਦਿਓ ਤਾਂ ਸਹੀ ਨਾ।
ਇੱਕ ਲੱਗਦਾ ਵੀ ਲੱਗਦਾ ਵੀ ਬੰਨ ਲਾਉਣ ਨਾਲ ਇਹ ਸਰ ਇੱਥੇ ਤੱਕ ਸੀਮਤ ਹੋ ਜਾਏਗਾ, ਪਾਣੀ ਸਾਫ਼ ਹੋ ਜਾਊਗਾ ਬੰਨ ਲਾਉਣ ਤੋਂ ਬਾਅਦ।
ਸਰਬੱਤ ਦੇ ਭਲੇ ਦਾ ਮਸਲਾ। ਦੇਖੋ, ਇਹ ਤਾਂ ਇੱਕ ਜਿਵੇਂ ਕਹਿ ਲਓ ਨਾ ਅਖੀਰਲੀ ਅੱਤ ਵਾਲੀ ਗੱਲ ਹੈ ਬਈ ਜਦੋਂ ਹੁਣ ਚਾਲੀ ਸਾਲ ਸਰਕਾਰਾਂ ਨੇ ਕੀਤਾ ਹੀ ਕੁਛ ਨਹੀਂ, ਤੇ ਫਿਰ ਹੁਣ ਦੱਸੋ ਅਸੀਂ ਸਰਕਾਰਾਂ ਨੂੰ ਕੀ ਕਹੀਏ ਫਿਰ ਵੀ ਹੋਰ ਅਸੀਂ ਕੀ ਕਰਾਂਗੇ? ਉਹ ਤਾਂ ਹੁੰਦਾ ਨਾ ਬੰਦਾ ਕਈ ਵਾਰੀ ਸੁਸਾਈਡ ਕਰ ਜਾਂਦਾ ਕੋਈ, ਉਹ ਕਿਉਂ ਕਰ ਜਾਂਦਾ ਸੁਸਾਈਡ? ਉਹਦੇ ਨਾਲ ਕੋਈ ਹੱਲ ਥੋੜੀ ਹੋ ਜਾਂਦੇ ਆ ਮਸਲੇ। ਕਿ ਦੁਖੀ ਹੋ ਕੇ ਬੰਦਾ ਕੋਈ ਤਾਂ ਵਾਰਨਿੰਗ ਦਿੰਦਾ ਨਾ ਅਖੀਰ ਤੇ। ਇਹ ਸਾਡੀ ਉਹ ਵਾਰਨਿੰਗ ਹੈ ਵੀ ਸਤਾਰਾਂ ਸਾਲ ਮੈਨੂੰ ਪਰਸਨਲੀ ਹੋ ਗਏ ਬੁੱਢੇ ਦਰਿਆ ਦੇ ਉੱਤੇ ਕੰਮ ਕਰਦੇ, ਦੋ ਹਜ਼ਾਰ ਸੱਤ ਦਾ ਕਰ ਰਿਹਾ, ਸੱਤ ਦਾ ਕਰਦੇ।
ਕੀ ਕੀ ਨਿਕਲੇ ਸਿੱਟਾ, ਕੀ ਨਿਕਲਿਆ? ਤੁਸੀਂ ਦੋ ਹਜ਼ਾਰ ਸੱਤ ਤੋਂ ਕੰਮ ਕਰ ਰਹੇ ਜਿਵੇਂ ਤੁਸੀਂ ਕਿਹਾ, ਸਿੱਟਾ ਹਾਲ ਤੱਕ ਕੀ ਨਿਕਲਿਆ?
ਸਿੱਟਾ ਕੁਛ ਨਹੀਂ ਨਿਕਲਿਆ ਵੀ ਸਰਕਾਰਾਂ ਕੋਈ ਸੀਰੀਅਸ ਨਹੀਂ ਹੈਗੀਆਂ, ਆਹੀ ਸਿੱਟਾ ਨਿਕਲਿਆ। ਸਰਕਾਰਾਂ ਚਾਹੁੰਦੀਆਂ ਹੀ ਨਹੀਂ, ਸਰਕਾਰਾਂ ਦਾ ਧਿਆਨ ਹੀ ਹੈ ਨਹੀਂ ਇਸ ਪਾਸੇ। ਜੇ ਧਿਆਨ ਹੋਵੇ।
ਫਿਰ ਧਿਆਨ ਕਿੱਧਰ ਹੈ?
ਧਿਆਨ ਆਪਣੇ ਉਹ ਰੋਜ਼ਮਰਰਾ ਦੇ ਕੰਮਾਂ ਦੇ ਵਿੱਚ, ਇਹਨਾਂ ਦਾ ਪੈਸੇ ਬਣਾਉਣ ਵੱਲ ਧਿਆਨ ਹੈ, ਆਪਣਾ ਮੌਜਾਂ ਲੁੱਟਣ 'ਚ ਧਿਆਨ ਹੈ। ਇੱਕ ਉਹ ਜਿਵੇਂ ਕਾਟੋ ਜਿਹਨੂੰ ਕਹਿੰਦੇ ਵੀ ਤੂੰ ਉਤਰ ਤੇ ਮੈਂ ਚੜਾਂ ਵੱਲ ਧਿਆਨ ਹੈ। ਜਿਹੜਾ ਪਾਵਰ 'ਚ ਹੈ ਉਹਦਾ ਧਿਆਨ ਹੈ ਮੈਂ ਲੁੱਟ ਲਾਂ, ਤੇ ਜਿਹੜਾ ਉਤਰ ਗਿਆ ਉਹਦਾ ਧਿਆਨ ਹੈ ਕਿ ਮੈਂ ਵਾਪਸ ਕਿੱਦਾਂ ਚੜ੍ਹ ਜਾ। ਆਹੀ ਗੱਲ ਹੈ ਬਸ, ਹੋਰ ਕੋਈ ਗੱਲ ਹੀ ਨਹੀਂ। ਲੋਕਾਂ ਦੇ ਮਸਲੇ ਕੀ ਹੈ? ਲੋਕ ਮਰ ਰਹੇ ਨੇ, ਜੈਨੋਸਾਈਡ ਹੋ ਰਿਹਾ ਉਸ ਪਾਸੇ ਲੋਕਾਂ ਦਾ, ਬੱਚੇ ਬਿਮਾਰ ਹੋ ਰਹੇ ਆ, ਮਰ ਰਹੇ ਆ। ਉਹ ਮਤਲਬ ਉਹ ਮਸਲਾ ਨਹੀਂ ਹੈ ਕੋਈ। ਉਹ ਸਰਕਾਰਾਂ ਸਾਡੀਆਂ ਜਿਹੜੀਆਂ ਉਹ ਬੜੀ ਅਨਫੋਰਚੂਨੇਟ ਗੱਲ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਅਸੀਂ ਹੈਗੇ ਹਾਂ, ਵੋਟਾਂ ਅਸੀਂ ਪਾਉਂਦੇ ਹਾਂ, ਸਰਕਾਰ ਅਸੀਂ ਬਣਾਉਂਦੇ ਹਾਂ, ਤੇ ਉਸ ਤੋਂ ਬਾਅਦ ਇਹ ਸਾਡਾ ਧਿਆਨ ਕਰਨ ਨੂੰ ਹਟ ਜਾਂਦੇ ਆ। ਫਿਰ ਅਸੀਂ ਇਹ ਕਹਿੰਦੇ ਫਿਰ ਪੰਜ ਸਾਲ ਬਾਅਦ ਹੀ ਅਸੀਂ ਤੁਹਾਡੇ ਮਗਰ ਕਿਉਂ ਆਈਏ? ਅਸੀਂ ਰੋਜ਼ ਡੰਡਾ ਲੈ ਕੇ ਤੁਹਾਡੇ ਮਗਰ ਆ, ਫਿਰ ਦੇਖੀ ਜਾਊਗੀ। ਇਹ ਗੱਲ ਹੈ।
ਲੁਧਿਆਣੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋ, ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਰੋਹ ਕਰਨ ਕਰਨ ਜਾ ਰਹੇ ਹੋ?
ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਹੈ ਜੀ ਕਿ ਸਾਰੇ ਚੌਵੀ ਅਗਸਤ ਨੂੰ ਪਹੁੰਚੋ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਭਾਈ ਇਹ ਬਹੁਤ ਸੀਰੀਅਸ ਮਸਲਾ ਹੈ ਤੇ ਲੋਕ ਸੀਰੀਅਸ ਨੇ। ਤੇ ਜੇ ਸਰਕਾਰ ਕੁਝ ਨਹੀਂ ਕਰੂਗੀ ਤਾਂ ਸਰ ਲੋਕ ਸਰਕਾਰ ਦੇ ਗਿੱਟੇ ਤੇ ਡੰਡਾ ਮਾਰਨਗੇ ਚੱਕ ਕੇ ਫਿਰ। ਤੇ ਜੇ ਸਰਕਾਰ ਗਿੱਟੇ ਤੇ ਡੰਡਾ ਮਾਰ ਕੇ ਵੀ ਕਾਬੂ ਨਹੀਂ ਆਈ ਤੇ ਉਸ ਤੋਂ ਬਾਅਦ ਫਿਰ ਉਸ ਤੋਂ ਵੱਡਾ ਐਕਸ਼ਨ ਲੋਕ ਕਰਨਗੇ। ਡੰਡਾ ਲੋਕਾਂ ਦੇ ਹੱਥ 'ਚ ਹੈ ਭਾਈ।
ਠੀਕ ਹੈ, ਧੰਨਵਾਦ।
ਮਿਹਰਬਾਨੀ।
ਸੋ ਇਹ ਸਨ ਅਮਿਤੋਜ ਮਾਨ ਦੇ ਨਾਲ ਜਿਹੜੇ ਇੰਜੀਨੀਅਰ ਨੇ, ਲੱਖਾ ਸਿਧਾਣਾ ਵੀ ਨਾਲ ਲੱਗੇ ਹੋਏ ਨੇ। ਇੰਜੀਨੀਅਰ ਨੇ ਜਿਹੜੇ ਚੌਵੀ ਤਰੀਕ ਨੂੰ ਵੱਡਾ ਰੋਹ ਕਰ ਰਹੇ ਨੇ, ਕਹਿੰਦੇ ਵੀ ਵੇਰਕਾ ਪਲਾਂਟ ਤੋਂ ਅੱਗੇ ਭਾਈਵਾਲਾ ਚੌਂਕ ਤੱਕ ਰੋਸ ਮਾਰਚ ਕੱਢਿਆ ਜਾਵੇ। ਚੌਵੀ ਤਰੀਕ ਨੂੰ ਜਿਹੜਾ ਦਰਿਆ ਦੇ ਵਿੱਚ ਬੰਨ ਲਾਇਆ ਜਾਵੇਗਾ। ਆਉਣ ਵਾਲਾ ਸਮਾਂ ਦੱਸੇਗਾ ਕਿ ਬੰਨ ਲਾਇਆ ਜਾਂਦਾ ਹੈ ਜਾਂ ਨਹੀਂ ਲਾਇਆ ਜਾਂਦਾ, ਕਿ ਲੱਖਾ ਸਿਧਾਣਾ ਦੀ ਗ੍ਰਿਫਤਾਰੀ ਹੁੰਦੀ ਹੈ, ਕਿ ਪ੍ਰਸ਼ਾਸਨ ਲੱਖਾ ਸਿਧਾਣਾ ਦੇ ਖਿਲਾਫ ਹੋਊਗਾ ਜਾਂ ਪ੍ਰਸ਼ਾਸਨ ਸਾਥ ਦੇਗਾ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਸੀਂ ਜੁੜੇ ਰਹੋ ਪੰਜਾਬ ਬੋਲਦਾ ਨਾਲ, ਮੈਂ ਅਮਨੀਤ ਸਿੰਘ, ਕੈਮਰਾਮੈਨ ਗਗਨ ਦੇ ਨਾਲ।